ਤੇ ਕੋਈ ਵੀ ਇੱਕ ਬੰਦਾ ਨਾ ਮੈਨੂੰ ਐਕਨੋਲੇਜ ਕਰੀ ਚੱਲੋ ਸੁਖਮਮ ਜੀ ਸਰ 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 ਹਾਂ ਤੁਸੀਂ ਐਕਨੋਲੇਜ ਕਰੀ ਚੱਲੋ ਜੀ ਕਿ ਆਵਾਜ਼ ਆ ਰਹੀ ਹੈ ਡਾਇਰੈਕਸ਼ਨ ਥੀਬ ਜੀ ਜੀ ਸਰ ਜੀ ਗੱਲੀ ਗੱਲ ਹੈ ਸੇਵਨ ਪ੍ਰਸ਼ਾਸਨ ਤੇ ਪੰਜ ਮਿਊਨਿਸਪਲ ਕਾਰਪੋਰੇਸ਼ਨ ਤੇ ਤੇ ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ ਇੱਕ ਹਊਆ ਬਣਿਆ ਆਇਆ ਉਹ ਧੱਕੇ ਤੋਂ ਮਨਾ ਨਹੀਂ ਕਰਦੇ ਉਹਨਾਂ ਦਾ ਕਲੀਅਰ ਆ ਕਿ ਲੋਕਲ ਬਾਡੀ ਦੇ ਵਿੱਚ ਸਥਾਪਨਾ ਹੋਣਾ ਹੈ ਜੀ ਸਰ ਤੁਹਾਨੂੰ ਉਹਨਾਂ ਦਾ ਇਹ ਕਹਿਣਾ ਹੈ ਕਿ ਜਿਹੜੇ ਵੀ ਕਿਸੇ ਬੰਦੇ ਨੂੰ ਰੋਕਣਾ ਆ ਉਹਨੂੰ ਬਾਰੋ-ਬਾਰ ਰੋਕਿਆ ਜਾਵੇ ਉਹਦੇ ਪਿੰਡ 'ਚੇ ਉਹਦੇ ਘਰ 'ਚੇ ਕਿਸੇ ਸੜਕ 'ਤੇ ਜਦੋਂ ਉਹ ਪ੍ਰਮਾਈਸਿਸ 'ਚ ਪਹੁੰਚ ਗਿਆ ਜਿੱਥੇ ਨਾਮਜ਼ਦਗੀ ਹੋਣੀ ਆ ਜਿਵੇਂ ਦਾ ਸੰਕਰ ਬਣੇ ਆ ਪੰਚਾਇਤ ਸਮਿਤੀ ਦੇ ਤੇ ਇੱਕ ਬਣਿਆ ਜ਼ਿਲ੍ਹਾ ਪ੍ਰਸ਼ਦ ਦਾ ਜਦੋਂ ਬੰਦਾ ਸਰਕਾਰੀ ਸੈਂਟਰ 'ਚ ਸਰਕਾਰੀ ਪ੍ਰਮਾਈਸਿਸ 'ਚ ਪਹੁੰਚ ਗਿਆ ਤੇ ਉਸ ਤੋਂ ਬਾਅਦ ਕੰਮ ਕੀ ਉੱਤੇ ਕੋਈ ਪੇਪਰ ਫਾੜਨੇ ਕੋਈ ਬੰਦੇ ਪੇਪਰ ਖੋ ਕੇ ਭਜਣਾ ਉਹ ਕੰਮ ਸੈਂਟਰ 'ਚ ਨਾ ਹੋਵੇ ਇਹ ਗੱਲ clear ਹੈ ਜੀ

ਉਸ ਕੋਲ ਆਵਾ ਜਿਹੜੇ 10 ਸੈਂਟਰ ਨੇ ਉਹ 10 ਸੈਂਟਰਾਂ ਚ ਜਿਵੇਂ ਅੱਜ ਡਿਪਲॉयਮੈਂਟ ਸੀਗੀ ਉਵੇਂ ਹੀ ਚੱਲੂਗੀ ਡੀਐਸਪੀ ਐਸਐਚਓ ਵੜੀ ਸਰਫਾ ਸ਼ੰਭੂ ਟੈਕਨੌਰ ਉਥੇ ਸ਼ੰਭੂ ਜੇ ਆਪਣੇ ਹਰਮੰਤ ਟੋਡੇ ਸੈਂਟਰ ਘਨੌਰ ਚ ਨਹੀਂ ਕਿੱਥੇ ਨੇ

ਬੀਡੀਪੀਓ ਦਫਤਰ ਚ ਤਿੰਨ ਬੰਦਿਆਂ ਦੇ ਹਿਸਾਬ ਨਾਲ 30 ਬੰਦੇ ਹੋ ਹੋਗੇ ਤੇ 100 ਬੰਦਾ ਕੱਢਣਾ ਆਪਾਂ ਸ਼ਹਿਰ ਦੇ ਸੈਂਟਰਲੀ ਲੱਕੀ ਰਾਈਲੀ ਜੀ ਸਰ ਤੇ ਇਹ ਪ੍ਰੋਗਰਾਮ ਬਣਾ ਕੇ ਅੱਜ ਸ਼ਾਮ ਨੂੰ ਮੇਰੇ ਤੋਂ ਸਾਈਨ ਕਰਾਣਾ ਹੈ ਤੇ ਬੀਡੀਪੀਓ ਦਫਤਰ ਚ ਦੋ ਦੋ ਤਿੰਨ ਤਿੰਨ ਮੁਲਾਜ਼ਮ ਲਾਣ ਦਾ ਇਹ ਮਕਸਦ ਸੀਗਾ ਕਿ ਜਦੋਂ ਸਕਰੂਟੀ ਆਫ ਨਾਮੀਨੇਸ਼ਨ ਹੋਣੀ ਆ ਜਾਂ ਕੱਲ ਜਦੋਂ ਨਾਮਜ਼ਦਗੀਆਂ ਫਾਈਨਲ ਹੋਣੀਆਂ ਨੇ ਤੇ ਉੱਥੇ ਵੀ ਰਸ਼ ਪਾਊਗਾ ਸੋ ਕੁੱਲ ਮਿਲਾ ਕੇ ਇਹ ਆ ਕਿ ਜਿਹੜਾ ਹੀ ਵੀ ਕੋਈ ਬੱਤੇ ਨੂੰ ਟਾਰਗੇਟ ਕਰਦਾ ਉਹ ਸੈਂਟਰ ਦੇ ਅੰਦਰੋਂ ਨਹੀਂ ਕਰਨਾ ਪਹਿਲੀ ਗੱਲ ਦੂਜੀ ਗੱਲ ਜਿੱਦਾਂ ਸਕਰੂਟੀ ਆ ਫੋਮਬੀਨੇਸ਼ਨ ਹੋਣੀ ਆ ਜਿੱਦਾਂ ਜਿੱਦਾਂ ਡੋਮਿਨੇਸ਼ਨ ਰਿਜੈਕਟ ਹੋਊਗਾ ਤੇ ਇਹ ਕੱਲ ਵਾਲੀ ਡਿਊਟੀ ਪਰਸੋਂ ਵੀ ਜਸਦੀ ਤਸ ਚੱਲੂਗੀ ਰਾਈਟ ਸਰ ਕਿਉਂਕਿ ਜਦੋਂ ਜਦੋਂ ਨਾਮਿਨੇਸ਼ਨ ਰਿਜੈਕਟ ਹੋਏ ਤੇ ਉੱਥੇ ਵੀ ਰੋਣਾ ਪਊਗਾ ਤੇ ਲੋਕੀ ਆਰੋਡੇ ਤੇ ਪੀਡੀਪੀਓ ਦੇ ਦਫ਼ਤਰ ਚ ਵੜ ਕੇ ਰੋਣਾ ਪਾਣ ਦੀ ਕੋਸ਼ਿਸ਼ ਕਰਨਗੇ ਹੇ ਸਤਨਾਮ ਜੀ ਸੁਣ ਲਿਆ ਜੀ ਸਾਰੇ ਆਨੇ ਜਗੀਸ਼ਦਰ ਕਿਸ਼ੋਰ ਸੁਣ ਲਏ ਹਾਂ ਹੁਣ ਆਪਾਂ ਇੱਕ ਵਾਰੀ ਸਰਕਲ ਵਾਈਜ਼ ਸ਼ੁਰੂ ਕਰ ਲੈਨੇ ਆ ਤੇ ਮੈਨੂੰ ਅੱਜ ਦਾ ਫੀਡਬੈਕ ਦਿਓ ਡੀਐਸਪੀ ਸਿੱਟੀ 2 ਬੋਲੋ ਜੈਂਟਰ ਜੀ ਸਰ

ਨਹੀਂ ਸਰ ਬਿਲਕੁਲ ਨਹੀਂ ਸਰ ਬਿਲਕੁਲ ਨਹੀਂ ਹੋਇਆ ਇਹ ਤਾਂ ਵੀ ਸਰ ਅਸਲ ਤੇ ਮਹਗਾਣਾ ਸੈਟੀਸਫਾਈਡ ਸੀਗਾ ਅਜ ਤੋਂ ਪੂਰੇ ਸੈਟੀਸਫਾਈਡ ਹੈ ਸਰ ਪੂਰਾ ਹਰ ਚੀਜ਼ ਨੂੰ ਬਿਲਕੁਲ ਪੁੱਛ ਕੱਲ ਦੀ ਕੱਲ ਦੀ ਕੋਈ ਐਂਟੀਸਿਪੇਸ਼ਨ ਕੱਲ ਸਰ ਉਹ ਥੋੜੇ ਜਿਹਾ ਸਰ ਕੰਮੀ ਕੈਂਡੀਡੇਟਸ ਦਾ ਕਰ ਰਹੇ ਨੇ ਬਾਕੀ ਮੈਂ ਮਿਲੂੰਗਾ ਸਰ ਉਹਨਾਂ ਨੂੰ ਫੇਰ ਤੇ ਉਹਨਾਂ ਨੂੰ ਕਲੈਰੀਫਾਈ ਕਰਾਂਗੇ ਸਰ ਚੀਜ਼ ਜਿਹੜੀ ਹੈ ਚਲੋ ਪਾਲਿਸੀ ਇਹੀ ਆ ਕਿ ਜੋ ਵੀ ਤੱਕਾ ਮੁਕੀ ਹੋਣੀ ਆ ਸਰਕਾਰੀ ਪ੍ਰਮਾਈਸਿਸ ਦੇ ਅੰਦਰ ਨਹੀਂ ਹੋਊਗੀ राइट सर जीनु ਵੀ ਕਿਸੇ ਨੂੰ ਰੋਕਣਾ ਆ ਜਾਂ ਤੇ ਉਹਦੇ ਘਰੇ ਰੋਕੋ ਉਹਦੇ ਪਿੰਡ 'ਚ ਰੋਕੋ ਉਹ ਰਾਜਾਂ ਤੇ ਰੋਕੋ राइट सर ਇਹ ਗੱਲ ਸਾਰਿਆਂ ਦੇ ਮਾਈਂਡ ਸੇ ਕਲੀਅਰ ਹੋਣੀ ਚਾਹੀਦੀ ਡਿਪਟੀ ਕਮਿਸ਼ਨਰ ਡਿਵੀਜ਼ਨਲ ਕਮਿਸ਼ਨਰ অবজারভার ਤਿੰਨਾਂ ਦਾ ਇਹ ਸੀਗਾ ਕਿ ਧੱਕਾ ਜ਼ਰੂਰ ਹੋ ਜੋ ਵੀ ਹੋਣਾ ਉਹ ਦਈ ਆ ਇਲੈਕਸ਼ਨਾਂ 'ਚ ਪਰੰਤੂ ਪ੍ਰਮਾਈਸਿਸ ਦੇ ਅੰਦਰ ਜਿਵੇਂ ਐਮਸੀ ਇਲੈਕਸ਼ਨਾਂ 'ਚ ਇਸ ਹੀ ਆਫਿਸ ਦੇ ਅੰਦਰੋਂ ਪੇਪਰ-ਪੁਪਰ ਪਾੜ ਕੇ ਉੱਥੋਂ ਭੱਜੇ ਸੀ ਉਹ ਕੰਮ ਨਹੀਂ ਬਾਰੋ-ਬਾਰ ਹੋ ਜੇ ਚੋਗੀ ਹੋਣਾ ਨੋਟਿਸ ਡੀਐਸਪੀ ਨਾਪਾ ਸਰ ਮੈਂ ਤਾਂ ਬਿਲਕੁਲ ਪੀਸਫੁੱਲ ਰਿਹਾ ਕਿਸੇ ਤਰ੍ਹਾਂ ਦਾ ਵੀ ਕੁਝ ਇਹੋ ਜਿਹਾ ਘਟਨਾ ਨਹੀਂ ਹੋਈ ਸਰ ਤੇ ਜੇ ਰੋਕਿਆ ਹੋਵੇ ਕਿਸੇ ਨੂੰ ਡੱਕਿਆ ਹੋਵੇ ਕੋਈ ਪ੍ਰਾਈਵੇਟ ਬੰਦੇਆਂ ਨੇ ਏ ਬਿਲਕੁਲ ਸਰ ਤੇ ਕੱਲ ਦਾ ਸਰ ਜਿਹੜਾ ਹੈਗਾ ਉਹ ਵੀ ਇਹੀ ਹੈ ਜੀ ਕੱਲ ਨਾਮਜ਼ਦਗੀਆਂ ਕਿਉਂਕਿ ਮੈਕਸਿਮਮ ਹੋਣਗੀਆਂ ਸਰ ਤੇ ਅਸੀਂ ਕੰਟੈਕਟs ਹੈਗੇ ਆ ਸਰ ਐਮਐਸਏ ਸਾਹਿਬ ਤੇ ਉਹਦੀ ਟੀਮ ਦੇ ਨਾਲ ਠੀਕ ਚੱਲ ਰਿਹਾ ਸਰ ਐਸਐਚ ਪੀਸਫੁਲ ਹੈ ਸਰ ਬਿਲਕੁਲ ਤੇ ਇਹੀ ਪਾਲਿਸੀ ਰਹੂਗੀ ਗੁਰਿੰਦਰ ਜੀ ਕਿ ਜੀਨੋ ਵੀ ਕੋਈ ਰੋਕਾ ਟੋਕੀ ਕਰਨੀ ਆ ਪ੍ਰਮਾਈਸਸ ਦੇ ਅੰਦਰ ਨਹੀਂ ਬਾਹਰੋਂ ਬਾਹਰ ਕਰਾਂਗੇ ਸਰ ਇਸੇ ਤਰ੍ਹਾਂ ਹੀ ਪਲਾਨ ਕੀਤਾ ਹੋਇਆ ਹੈ ਸਰ ਬੈਕ ਸਰਵਿਸ ਸਰ ਜੀ ਥੈਂਕ ਯੂ ਸਰ ਡੀਐਸਪੀ ਸਮਾਣਾ ਸਰ ਅੱਜ ਲਈ ਠੀਕ ਠਾਕ ਰਿਹਾ ਸਰ ਤੇ ਜਿਹੜੇ 3 ਵਜੇ ਕੇ 2 ਮਿੰਟ ਤੇ ਆਏ ਸੀ ਸਰ ਕਾਂਗਰਸ ਵਾਲੇ ਉਹ ਮੈਟਮ ਨੇ ਮੂੜਤੇ ਸਰ ਵੀ ਤੁਹਾਡਾ ਟਾਈਮ ਕਰਾਸ ਹੋ ਗਿਆ ਉਹਨਾਂ ਨੂੰ ਸਭਾ 10:30 ਦਾ ਟਾਈਮ ਦਿੱਤਾ ਤੇ ਬਾਕੀ ਸਰ ਪੀਸਫੁੱਲ ਰਿਹਾ ਸਰ ਤੇ ਉਹ ਜਿਹੜੀ ਟੱਕਰ ਵਾਲੀ ਗੱਲ ਸੀ ਸਰ ਉਹ ਐਮਐਲ ਸਾਹਿਬ ਕਹਿੰਦੇ ਕੋਈ ਨਹੀਂ ਟੱਕਦੇ ਨਹੀਂ ਆਪਾਂ ਓਕੇ ਤੇ ਕੱਲ ਦੀ ਕੋਈ ਐਂਟੀਸਿਪੇਸ਼ਨ ਬਸ ਸਰ ਇਹਨਾਂ ਨੂੰ 10:30 ਦਾ ਟਾਈਮ ਦਿੱਤਾ ਸੀਗਾ ਤੇ ਦੂਜੀ ਇਹਨਾਂ ਨੇ ਐਮਐਲ ਸਾਹਿਬ ਨਾਲ ਗੱਲ ਕਰਕੇ ਜਿਹੜੇ ਇਹਨਾਂ ਦੇ ਆ ਉਹਨਾਂ ਨੂੰ ਜਿਆਦਾ 9 ਵਜੇ ਦਾ ਟਾਈਮ ਦਵਾ ਕੇ ਤੇ ਪਹਿਲੀਆਂ ਜੀ ਕਰਦਾਂਗੇ ਸਰ ਕਲੀਅਰ ਸਰ ਜੋ ਵੀ ਕੋਈ ਰੋਕਾ ਟੋਕੀ ਪ੍ਰਾਈਵੇਟ ਬੰਦਿਆਂ ਨੇ ਆਪਾਂ ਕਰਨੀ ਆ ਬਾਹਰੋਂ ਬਾਹਰ ਕਰ ਰੇਹ ਸਰ ਸਰ ਜੀਐਸਪੀ ਪਾਤਣਾ ਰਕਿੰਗ ਸਰ ਅੱਜ ਤਾਂ ਕੋਈ ਆਇਆ ਨਹੀਂ ਸਰ ਦਾਖਲ ਕਰਨ ਵਾਸਤੇ ਸਰ ਤੁਸੀਂ ਸਭ ਦੀ ਅਨਰੇਕਸ਼ਨ ਦਾ ਧਿਆਨ ਰੱਖਣ ਸਰ ਸਾਰੀਆਂ ਇੰਨ ਬਿੰਨ ਜੋ ਵੀ ਕੋਈ ਰੋਕਾ ਟੋਕੀ ਆ ਇਹਨੂੰ ਐਮਐਲਏ ਨੂੰ ਕਹਦੇ ਹੋ ਕਿ ਪਿੰਡ ਚ ਕਰਾ ਲਵੇ ਬੰਦਾ ਘਰੇ ਤੇ ਖਵਾ ਲਵੇ ਪਰ ਪ੍ਰਮਾਈਸਸ ਦੇ ਸਰਕਾਰੀ ਬਿਲਡਿੰਗਾਂ ਦੇ ਅੰਦਰ ਕੋਈ ਧੱਕਾ ਮੂਕੀ ਬਿਲਕੁਲ ਨੋਟਡ ਹੈ ਸਰ ਨੋਟਡ ਹੈ ਸਰ ਡੀਐਸਪੀ ਕਨੋ ਸਰ ਠੀਕ ਹੈ ਸਰ ਜੀ ਸਤ ਠੀਕ ਹੈ ਸਰ ਸਾਡੇ ਮਤਲਬ ਆਪਣਾ ਦੋ ਕੋਆ ਇੱਕ ਸੀਗਾ ਸਰ ਬੀਡੀਪੀਓ ਦਫਤਰ ਇੱਕ ਸਰ ਯੂਨੀਵਰਸਿਟੀ ਕਾਲਜ ਸੀਗਾ ਸਰ ਤੇ ਪਹਿਲਾਂ ਤਾਂ 12:00 ਵਜੇ ਤੱਕ ਠੀਕ ਚੱਲਿਆ ਸਰ ਉਸ ਤੋਂ ਬਾਅਦ ਸਰ ਅਸੀਂ ਗੇਟ ਤੇ ਮਤਲਬ ਐਮਐਲਏ ਮਦਨ ਆ ਗਿਆ ਸੀਗਾ ਤੇ ਹੋਰ ਇੱਕ ਥਿੰਦਰ ਆ ਗਿਆ ਸੀ ਕਾਲੀਦਾਰਾ ਉਹ ਬਾਹਰ ਰੋਲਾ ਰੋਲਾ ਪਾਉਂਦੇ ਰਹੇ ਸਾਡੇ ਸਰ ਐਵੇਂ ਹੋਇਆ ਸਰ ਜਿਹੜਾ ਯੂਨੀਵਰਸਿਟੀ ਕਾਲਜ ਹੈ ਨਾ ਸਰ ਉਹ ਬਹੁਤ ਜਿਆਦਾ ਵੱਡਾ ਹੈ ਤੇ ਉੱਥੇ ਸਰ ਸਟੂਡੈਂਟ ਵੀ ਅੱਜ ਉਹਨਾਂ ਦਾ ਚੱਲ ਰਿਆ ਸੀਗਾ ਪੇਪਰ ਵਗੈਰਾ ਤੇ ਉਹਦੇ ਕਰਕੇ ਸਰ ਉਹ ਖੁੱਲਾ ਜਿਆਦਾ ਸੀਗਾ ਉੱਥੇ ਦੋ ਤਿੰਨ ਜਣਾਂ ਦੇ ਮਤਲਬ ਪਿਛਲੇ ਪਾਸਿਓਂ ਉਹਨਾਂ ਦੇ ਜਿਵੇਂ ਵੀ ਫਾਈਲ ਦਿਖਾਇਆ ਜੀ ਥੋੜੀ ਚੈੱਕ ਕਰਾਉਣ ਨੇ ਆਏ ਦੋ ਤਿੰਨ ਫਾਈਲਾਂ ਉੱਥੋਂ ਮਿਸ ਹੋਈਆਂ ਸਰ ਇਹ ਉਹਦਾ ਪਰਸੂ ਨੂੰ ਧਿਆਨ ਰੱਖਾਂਗੇ ਸਰੇ ਗੱਲ ਦਾ ਹੁਣ ਹਰਬੰਸ ਦੇਖੋ ਤੁਹਾਡੇ ਉੱਪਰ ਨਾ ਸਾਰਿਆਂ ਦੀ ਨਿਗਾਹ ਹੈ ਪੁਲਿਸ ਆਬਜ਼ਰਵਰ ਵੀ ਜੀ ਟੀਕਾ ਮਿਸਟਰ ਸਰ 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 ਟੀਕਾ ਮਿਸਟਰ ਨੇ ਕਲੀਅਰਲੀ ਕਿਹਾ ਕਿ ਸ਼ਾਮੋਂ ਤੱਕ ਨੌਰ ਸਭ ਤੋਂ ਜ਼ਿਆਦਾ ਧੱਕਾ ਹੋਊਗਾ ਸਰ 24 ਤੱਕ ਕਰਨਾ ਹੈ ਪਿੰਡ 'ਚ ਕਰ ਲਓ ਘਰ 'ਚ ਕਰ ਲਓ ਰਾਹ 'ਚ ਕਰ ਲਓ ਸਰ ਪਰ ਕੰਪਲੈਂਟ ਲੈਣੀ ਚੇਂਜ ਕਰ ਦਿਆਂਗੇ ਸਰ ਸਿਰਫ ਯੂਨੀਵਰਸਿਟੀ ਕਾਲਜ ਚਾਰ ਕਿੱਲੇਆਂ ਜੇ ਉੱਥੇ ਕਾਲਜ ਲੱਗਿਆ ਹੋਇਆ ਸੀਗਾ ਨਾਲ ਇੱਕ ਕਮਰੇ ਸਰ ਉਹ ਚੱਲ ਰਿਹਾ ਸੀਗਾ ਉਹਦੇ ਚ ਪਤਾ ਨਹੀਂ ਲੱਗ ਰਿਹਾ ਸੀ ਆ ਵੀ ਕਿਹੜਾ ਸਟੂਡੈਂਟ ਆ ਜਾਂ ਕਿਹੜਾ ਕਿੰਨੇ ਆ ਉਹਦੇ ਚ ਦੋ ਬੰਦੇ ਬਿਠਾਉਂਦੇ ਆ ਇਹਨਾਂ ਨੂੰ ਚੇਂਜ ਕਰ ਦਿਆਂਗੇ ਸਿਸਟਮ ਸਰ ਮੈਂ ਸਮਝ ਗਿਆ ਗੱਲ ਤੋਂ ਜੇ ਸੁਪੀਰਵਾਦ ਨਹੀਂ ਆਊਗਾ ਸਰ ਅਸੀਂ ਸਿਰਫ ਜਿਹੜੀ ਗੱਲ ਹਰ ਮਨ ਆਰਗੂ ਕਰ ਰਿਹਾ ਕੋ ਪਹਿਲਾਂ ਨਾ ਸੁਣ ਦੇਣਾ ਕਰੋ ਸਰ ਮੈਂ ਕਹ ਰਿਹਾ ਕਿ ਇਹ ਗੱਲ ਸਾਰਿਆਂ ਨੂੰ ਪਤਾ ਕਿ ਕੋਈ ਨਾ ਕੋਈ ਤਾਂ ਸਿਰ ਹੈ ਕਿੰਨੂੰ ਰੋਕਣਾ ਵੀ ਹੈ ਤੇ ਰਿਜੈਕਸ਼ਨ ਨਹੀਂ ਹੋਣਾ। ਇੱਕ ਨੂੰ ਮਾਈਸਟਰ ਤਾਂ ਤੁਹਾਨੂੰ ਬਿਲਡਿੰਗ ਦੇ ਅੰਦਰ ਇਹ ਤਾਂ ਆਉਂ ਗਾਇਆ ਕੋਈ ਮਸ਼ੀਨ ਪਈਆ ਜੀ ਮੈਨੂੰ ਨਹੀਂ ਚੰਗਾ ਕਿ ਕਿਸੇ ਬੰਦੇ ਦੇ ਬੀਪ ਪਰ ਨਹੀਂ ਤੇ ਉਹ ਉਹਦੇ ਘਰੇ ਤੇ ਬੰਦੇ ਨਾਲ ਜਾ ਕੇ ਸਰ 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 ਜੀ ਤਾਂ ਉਹ ਕੋਈ ਸੀਰ ਬੰਦ ਚੇਂਜ ਕਰ ਸਕਦਾ ਠੀਕ ਹੈ ਕਰਾਂਗੇ ਸਰ ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਸਰ ਵੀ ਕਿਨੇ ਭਰਨੇ ਆ ਕਿਹੜੇ ਨਹੀਂ ਭਰਨੇ ਕਾਨੂੰ ਬਿਲਕੁਲ ਸਰ ਬਿਲਕੁਲ ਕਲੀਨ ਕਰ ਦਿਆਂਗੇ ਇੱਕ ਵੀ ਨਹੀਂ ਪ੍ਰੋਬਲਮ ਕੱਲ ਕੰ ਦਾ ਦਿਨ ਆਪਾਂ ਸਾਰਿਆਂ ਲਈ ਬਹੁਤ ਜ਼ਰੂਰੀ ਹੈ ਸਰ ਕਿ ਕੱਲ ਹੀ ਹੋਣੇ ਤਾਂ ਬਿਲਕੁਲ ਸਰ ਪੂਰਾ ਧਿਆਨ ਦੇ ਆ ਗੋ ਸਰ ਬਿਲਕੁਲ ਵੀ ਨਹੀਂ ਪ੍ਰੋਬਲਮ ਆਵੇ ਸਰ ਵਾਟ ਤਰੀਕੇ ਸਿਰ ਤੇ ਮਾਰ ਤੱਕ ਕਿਸੇ ਨੇ ਵੀ ਵਰੀ ਨਹੀਂ ਕਰਨੀ ਕੋਈ ਵੀ ਕਿਸੇ ਦੀ ਸ਼ਿਕਾਇਤ ਹੋਊਗੀ ਤੇ ਉਹ ਦੀ ਪੋਜ਼ਿਟਿਵ ਰਿਪੋਰਟ ਮੈਂ ਬਣਾਵਾਂਗਾ

ਅੱਛਾ ਕੀ ਅੱਜ ਦੀ ਕੀ ਸਿਚੁਏਸ਼ਨ ਰਹੀ ਸਿਰਫ ਪੀਸਫੁੱਲ ਦੇਖਿਆ ਸਾਰਾ ਕਿ ਇਹ ਸਾਡੇ ਹੋਏ ਆ ਮਤਲਬ 25 ਦੇ ਕਰੀਬ ਹੋਏ ਆ ਜੀ ਬਾਕੀ ਸਭ ਨਾਲ 6 ਸਪੈਕਟ ਦੇ ਤਰ੍ਹਾਂ ਕੋਈ ਵੀ ਅਸੀਂ ਕੋਈ ਹੋ ਨਹੀਂ ਕਰਨਾ ਹੈ ਕਿ ਇਹ ਤਾਂ ਕਾਜ ਹੋਣਾ ਕੋਈ ਕੋਈ ਪਤਾ ਨਹੀਂ ਕਿ ਕਰਨ ਜਿਹੜਾ ਇੱਕ ਇਹਨਾਂ ਦਾ ਕੋਈ ਜ਼ਿਲ੍ਹਾ ਪ੍ਰਸ਼ਾਸਨ ਦਾ ਪੁਚਾਲੇ ਆਇਆ ਸੀ ਉਹਨਾਂ ਕਹਿੰਦੇ ਸੀ ਸਾਤਰ ਤੋਂ ਬਾਹਰ ਕਢਾਉਣ ਆਇਆ ਸੀ ਤੇ ਉਹ 21 ਸਾਲ ਕਹਿੰਦੇ ਸੀਗੇ ਵੀ ਜੀ ਇੱਕ ਬੰਦਾ ਹੀ ਸੀਗਾ ਜਿਹੜਾ ਇਹਨਾਂ ਦਾ ਬਿਲਕੁਲ ਸੀਗਾ ਜੀ ਜੀ ਚਾਈਆ ਪਰਮਪਰ ਬਿਲਕੁਲ ਠੀਕ ਸਰ ਬਿਲਕੁਲ ਸੀ ਇਟ੍ਰੈਕਸ਼ਨ ਕਰ ਬੰਦਾ ਆਪਣੀ ਜ਼ਰੂਰਤ ਵਰਕੇ ਸੈਂਟਰ ਦੇ ਅੰਦਰ ਹੀ ਪਹੁੰਚ ਗਿਆ ਤੇ ਫਿਰ ਆਰਓ ਦੀ ਨਾਮਜ਼ਦਗੀ ਕੈਨਸਲ ਕਰਾਵੇ ਮਤਲਬ ਇਹ ਨਹੀਂ ਕਿ ਯਾਰ ਉਹ ਦਫ਼ਤਰ ਜਾ ਬੈਠੀ ਉਹ ਤੇ ਦਸਤਰਾਂ ਨੂੰ ਮਸਟੈਂਡੇ ਆ ਕੇ ਉਹਦੇ ਪੇਪਰ ਖੋਮ ਕੇ ਲੈ ਕੇ ਜਾ ਰਹੇ ਸਿੱਟੀ ਪਰ ਪਹੁੰਚੇ ਆ 5 ਕਿਲੋਮੀਟਰ ਪਹਿਲਾਂ ਖੋਲ ਹੈ ਬਿਲਕੁਲ ਠੀਕ ਹੈ ਬਿਲਕੁਲ ਸਹੀ ਇਹ ਗੱਲ ਇਹਨਾਂ ਨੂੰ ਸਮਝਾਓ ਸਾਰ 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 ਹਾਂਜੀ ਅਭਿੰਦਰ ਜੀ ਗਰਮ ਸਤ ਜੀ ਕਿਵੇਂ ਰਿਹਾ ਆਈਟੀਆਈ ਸਰ ਬਿਲਕੁਲ ਠੀਕ ਹੈ ਸਰ ਕਈ ਵਾਰ ਹੋਣਾ ਸੀ ਵੈਬ ਅਫਸਰ ਮੇਰੇ ਨਾਲ ਨਹੀਂ ਸਰ ਅਸੀਂ ਗੱਡੀ 'ਚ ਹੀ ਬੈਠੇ ਆ ਬੀਐਸਪੀ ਸਿਟੀ 1 2 ਅਸੀਂ ਹੁਣੇ ਬੈਰੀਕੇਡਸ ਲਵਾ ਲਿਆ ਸਾਰੇ ਜਦੋਂ ਸਰ ਦੇਖਣਗੇ ਜਿਹੜੇ ਲਈ ਫਾਈਨ ਸਰ ਠੀਕ ਹੈ ਜਸਦੀਪ ਜੀ ਸਰ ਠੀਕ ਹੈ ਸਰ ਚਾਰ ਭਰੇ ਆ ਸਰ ਚਾਰ ਗੜਿਆ ਨੇ ਅੱਜ ਪੀਸਫੁਲ ਸੀ ਸਰ ਕੱਲ ਨੂੰ ਸਰ ਜਿਵੇਂ ਕਿ ਅਸੀਂ ਹਥਿਆਰ ਰੱਖਾਂਗੇ ਜੇ ਕੁਝ ਕਰਨਾ ਵੀ ਹੋਵੇ ਸਰ ਘਰ ਦਾ ਰਸਤੇ ਚ ਕਰਾਂਗੇ ਫਿਰ ਮੈਸੇਜ ਜਿਨੇ ਤੁਸੀਂ ਜਨਾਬੇ ਸਟੇਸ਼ਨ ਹੋਏ ਬੈਕ ਸਰ ਐਸ ਪੀ ਪੀ ਬੀਏ ਅੱਗੇ ਸਰ ਸਰ ਮੈਂ ਖੋਦ ਹੁਣੇ ਜਾ ਕੇ ਐ ਸਰ ਨਾਮਜ਼ਦਗੀ ਜਿੱਥੇ ਦੋ ਜਗ੍ਹਾ ਭਰ ਰਹਿ ਸਕਣ ਔਰ ਮੈਂ ਵੀ ਦੀਏ ਸਰ ਉੱਥੇ ਬਾਕੀ ਸਾਹਿਬ ਪੀਸਫੁੱਲ ਸੀ ਜੋ ਡਾਇਰੈਕਸ਼ਨ ਤੋਂ ਦਿੱਤਾ ਸੀ ਮੈਂ ਇੱਕ ਵਾਰ ਫੇਰ ਉਹਨਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਡਾਇਰੈਕਸ਼ਨ ਤੋਂ ਜਾਣੋ ਕਰਾਈ ਸੀ ਜਨ ਕੱਲ ਨੂੰ ਮੈਂ ਵੀ ਉੱਥੇ ਹਾਜ਼ਰ ਹੋਵਾਂਗੇ ਸਾਹਿਬ ਤੇ ਡਬਲ ਪੈਕੀਟ ਡਿਲੀਵਰੀ ਕਰਾਂਗੇ ਸਾਹਿਬ ਜੇ ਲੋੜ ਪਈ ਫੋਰਸ ਤੋਂ ਫਿਰ ਮੈਂ ਦੱਸ ਦਿਆਂਗਾ ਸਾਹਿਬ ਐਸਪੀ ਸਾਮੂਹ ਕੱਲ ਐਸਪੀ ਸਿਟੀ ਵਾਣਗੇ ਸ਼ਹਿਰ ਚ ਜਿੱਥੇ ਆਈਟੀਆਈ ਹੈਲੋ ਜੀ ਸਰ ਜੀ ਸਰ ਕਿ ਐਸਪੀ ਸਿਟੀ ਸ਼ਹਿਰ ਚ ਰਹਿੰਗੇ ਸਪੀਡ ਕੋਤਰਾ ਸਮਾਣਾ ਤੇ ਪਾਤਣਾ ਨੂੰ ਦੇਖਾਂਗੇ ਸਰ ਐਸਪੀ ਸਪੈਸ਼ਲ ਬ੍ਰਾਂਚ ਸਾਫੇ ਨੂੰ ਤੇ ਸਰ ਐਸਪੀ ਪੀਬੀਏ ਇੱਕ ਨੌਰ ਨੂੰ ਤੇ ਐਸਪੀ ਸਪੈਸ਼ਲ ਅਧਿਕਾਰਚੋਰਾ। ਰਾਈਟ। ਤੇ ਅਜੀਤ ਤੁਸੀਂ ਡਬਲ ਡਿਪਲॉयਮੈਂਟ ਬੀਡੀਪੀਓ ਦਫ਼ਤਰਾਂਜ ਇੰਤਨ ਮੰਤਰੀ ਕੱਲ ਦੇ ਵੀ ਇਹ ਸਾਰਾ ਪ੍ਰੋਗਰਾਮ ਜਿਹੜਾ ਮੈਂ ਰਾਈਟ ਕੀਤਾ ਉਹਨੇ ਬਣਾਉ। ਠੀਕ ਹੈ ਸਰ ਡਾਕਟਰ ਡੀ ਡੀਐਸਪੀ ਟਿਵਾਣਾ ਸਾਹਿਬ ਤੇ ਇੰਚਾਰਜ ਸਪੈਸ਼ਲ ਬ੍ਰਾਂਚ ਹਰ ਕੀ ਰਤ ਸਰ ਮੈਨੂੰ ਅੱਜ ਦੀ ਵੀ ਰਿਪੋਰਟ ਨਹੀਂ ਆਈ ਕਿ ਵੀ ਕਿੰਨੇ ਕਿੰਨੇ ਕੀ ਕੀ ਹੋਇਆ ਫਿਰ ਮੈਂ ਇਹਨੂੰ ਕਿਹਾ ਤੇ ਹੁਣੋਂ ਬਣਾ ਰਿਹਾ ਮੈਨੂੰ ਕੱਲ ਸਵੇਰੇ ਹਰੇਕ ਘੰਟੇ ਦੀ ਰਿਪੋਰਟ ਚਾਹੀਦੀ ਕਿ ਅੱਗੇ ਨਾਮ ਦਿੱਤੀਆਂ ਹੋਈਆਂ ਸੋ ਬੀਰ ਬਾਦਲ ਆ ਗਿਆ ਇੱਥੇ ਰੌਲਾ ਪੈ ਗਿਆ ਇੱਥੇ ਨਹੀਂ ਪਿਆ ਮੈਨੂੰ 1 ਆਵਰਲੀ ਰਿਪੋਰਟ ਮੇਰੇ ਵਟਸਐਪ ਤੇ ਚਾਹੀਦੀ ਟਿਵਾਣਾ ਸਾਹਿਬ ਦਾ ਰਾਈਟ ਸਰ ਰਾਈਟ ਸਰ ਟਰਮ ਸਰ ਕਿ ਐਸਪੀ ਡੀ ਸਾਹਿਬ ਮੇਰੇ ਕੋਲ ਹੀ ਨੇ ਇਹ ਹੁਣ ਕੱਲ ਪਰਸੋਂ ਤੇ ਇਲੈਕਸ਼ਨ ਦੇ ਸਮਾਂ ਵੀ ਇਹ ਸਟ੍ਰਾਈਕਿੰਗ ਰਿਜ਼ਰਵ ਤੇ ਚਾਰਜ ਰਹਿਣਗੇ ਜਿੱਥੇ ਵੀ ਕੋਈ ਵੱਡਾ ਕਲੇਸ਼ ਹੋਇਆ ਉੱਥੇ ਐਸਪੀ ਡੀ ਸਾਹਿਬ ਤੇ ਸੀਆਈਏ ਦੀ ਟੀਮਾਂ ਮੂਵ ਕਰਨਗੇ ਤੇ ਹੋਰ ਕਿਸੇ ਦਾ ਕੋਈ ਪੁਆਇੰਟ ਜੀ ਸਬੇਬ ਉਹ ਐਸਆਈ ਇਹਨੇ ਮੈਂ ਬਹੁਤ ਜਾਣੀ ਕੋਸ਼ਿਸ਼ ਸਰ ਗੁੱਸੇ ਕੀ ਬੇਨਤੀ ਕਰ ਰਹਾ ਹਾਂ ਤੇ ਮੈਸੇ ਲਾਇਸੈਂਸ ਕਿਹਾ ਸਰ ਹਾਂ ਗੁੱਸੇ ਵਾ ਸਰ ਮੈਨੂੰ 15 ਕ ਬੰਦੇ ਐਡੀਸ਼ਨਲ ਕੀ ਮਿਲ ਜਰ ਸਰ ਸਾਡੇ ਜਿੱਦੋਂ ਬਾਹਰ ਜੇ ਸੀਆਈਐਸ ਰਾਜਪੁਰਮ ਇਸੇ ਸਰ ਹੋ ਜੇ ਗਾ ਉਹ ਇਹਨਾਂ ਨੂੰ ਸੀਆਈਐਸ ਰਾਜਪੁਰਾ ਦੇ ਦਿਓ ਜੀ ਰਾਈਟ ਸਰ ਸਪੈਸ਼ਲ ਸੇ ਦੇ ਦੇਣਾ ਸਰ ਸਰ ਜੀ ਥੈਂਕ ਯੂ ਸਰ ਸਰ ਸਾਡੇ ਸਰ ਸਾਡੇ ਅੱਜ 15 ਨਾਮਜ਼ਦਗੀਆਂ ਸਰ ਇੱਥੇ ਫਾਈਲ ਹੋਈਆਂ ਸਰ ਕਨੌਰ ਤੇ 12 ਸ਼ੰਭੂ ਚ ਹੋ ਗਿਆ ਸੀਗੀਆਂ ਤੇ ਬਾਕੀ ਸਰ ਜੇ ਸਰਕਲ ਬੈਰੀਗੇਟਿੰਗ ਵਗੈਰਾ ਸੁਖਵੀਰ ਬਾਦਲ ਆਉਣਗੇ ਤਾਂ ਫਿਰ ਉਸ ਹਿਸਾਬ ਨਾਲ ਸਰ ਮੈਂ ਡਿਸਕਸ ਕਰ ਲਾਂਗਾ ਸਰ ਜਿਵੇਂ ਮਫੂਸਤ ਜਿਵੇਂ ਹੋਇਆ ਥੋੜਾ ਬੋਤਾ ਨਾ ਕਿ ਰੁਕੋ ਵਾਚ ਹਰਮਨ ਸੁਖਵੀਰ ਬਾਦਲ ਅੱਜ ਤੋਂ ਗਸਾਂ ਤੇ ਲੱਗ ਦਿੱਤੀ ਸੀ ਅਮੰਦਾ ਸੀ ਮਨੋਂ ਰੋਟੀ ਸੀ ਥੋੜੀ ਹੁਣ ਤਾਂ ਠੀਕ ਹੈ ਸਰ ਚਲੋ ਫਿਰ ਵੀ ਜੇ ਆਇਆ ਤੇ ਜੇ ਆਇਆ ਤੇ ਕਿਸੇ ਦੀ ਇੰਨੀ ਜ਼ਰੂਰਤ ਥੋੜੀ ਜਿਹੀ ਡਰ ਨਹੀਂ ਨਕਸਰ ਦੇ ਕਮਰੇ ਚ ਪਰਤੇ ਨਹੀਂ ਤੁਹਾਨੂੰ ਤਾਂ ਜਾਣ ਨਹੀਂ ਦਿੰਦੇ ਸਰ ਉੱਥੇ ਨਹੀਂ ਜਾਣਾ ਹਾਂ ਦੇਖੀ ਜਾਊ ਕਿ ਉਹ ਇੱਕ ਹਫ਼ਤੇ ਬਾਅਦ ਫਿਰ ਵੀ ਫਿਰ ਵੀ ਤੁਹਾਨੂੰ ਬੰਦੇ ਲਾਵਾਂਗੇ ਕੱਲ੍ਹ ਦੇ ਲਈ ਜੇਕਰ ਉਹ ਆ ਰਿਹਾ ਹੋਇਆ ਕੋਈ ਮਜ਼ਬੂਤੀ ਨਾਲ ਹੋ ਜਾਂਦਾ ਹੋਰ ਕੋਈ ਜਾਂਦਾ ਠੀਕ ਹੈ ਸਰ ਚਲੋ ਠੀਕ ਹੈ ਜੀ ਤਗੜੇ ਹੋ ਕਿ ਜਿਵੇਂ ਗਾਈਡ ਕੀਤਾ ਹੋਵੇ ਕੰਮ ਕਰੋ ਜੀ ਸਾਰੇ ਥੈਂਕ ਯੂ ठीक मैंने कोई भी इश्यू हो गये मैंने फोन ते नाल दे नाल किसी ने कोई भी दिक्कत आ रही होगी तब सु सर ठीक है ठीक है ऑल द बेस्ट थैंक यू सर ऐसा जो भी प्रेजेंट है नंबर